ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਗੱਲ ਕਰਦੇ ਹਾਂ LAADLIYA ਵੀਡੀਓ ਬਾਰੇ। ਸੋ ਵੀਡੀਓ ਵਿੱਚ ਮੰਨੂ ਤੇ ਮਿੰਦੋ ਵੱਡੀਆਂ ਹੋ ਜਾਂਦੀਆਂ ਤੇ ਉਸਦੀਆਂ ਦੋ ਭੈਣਾਂ ਵੀ ਹੋਰ ਦੋਵੇਂ ਵੱਡੀਆਂ ਹੋ ਜਾਂਦੀਆਂ ਤੇ ਫਿਰ ਸਟੋਰੀ ਕਿਵੇਂ ਬਣਦੀ ਆ, ਸੋ ਆਪਾਂ ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗੇ। ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ। ਸੋ ਅਸੀਂ ਦੇਖਿਆ ਹੈ ਕਿ ਮੰਨੂ ਆਪਣੀ ਮਾਸੀ ਕੋਲ ਰਹਿ ਰਹੀ ਹੁੰਦੀ ਆ, ਪਰ ਮੰਨੂ ਨੇ ਇਹ ਗੱਲ ਕਹੀ ਆ ਕਿ ਜਦ ਮੈਂ ਵੱਡੀ ਹੋਵਾਂਗੀ, ਮੇਰੀਆਂ ਦੋ ਭੈਣਾਂ ਹੋਣਗੀਆਂ ਤਾਂ ਮੈਂ ਜ਼ਰੂਰ ਆਪਣੇ ਘਰ ਵਾਪਸ ਜਾਵਾਂਗੀ। ਪਰ ਉਸਦੀ ਮਾਸੀ ਚਾਹੁੰਦੀ ਆ ਕਿ ਮੰਨੂ ਮੇਰੇ ਕੋਲ ਰਹੇ। ਸੋ ਉਸਦੀ ਮਾਸੀ ਉਸਨੂੰ ਆਪਣੀ ਮੰਮੀ ਰੋਜੀ ਨਾਲ ਮਿਲਾਉਣ ਲਈ ਵੀ ਲੈ ਕੇ ਆਉਂਦੀ ਆ, ਕਿਉਂਕਿ ਉਸਨੂੰ ਪਤਾ ਹੈ ਕਿ ਬੇਸ਼ੱਕ ਉਹ ਰੋਜੀ ਦੀ ਧੀ ਆ, ਪਰ ਉਹ ਉਸਨੂੰ ਮੰਨੂ ਨੂੰ ਦਿਲੋਂ ਪਿਆਰ ਕਰਦੀ ਆ ਤੇ ਉਹ ਚਾਹੁੰਦੀ ਆ ਕਿ ਮੰਨੂ ਹਮੇਸ਼ਾ ਮੇਰੀ ਧੀ ਹੀ ਬਣ ਕੇ ਰਵੇ। ਮੰਨੂ ਬਾਰੇ ਉਹ ਰੋਜੀ ਨਾਲ ਫੋਨ ਤੇ ਗੱਲ ਕਰਦੀ ਆ, ਪਰ ਰੋਜੀ ਇਸ ਗੱਲ ਨੂੰ ਮੰਨਣ ਲਈ ਤਿਆਰ ਨਹੀਂ ਹੁੰਦੀ। ਪਰ ਉਹ ਰੋਜੀ ਨੂੰ ਸਮਝਾਉਂਦੀ ਆ ਕਿ ਜੇਕਰ ਮੈਂ ਮੰਨੂ ਤੈਨੂੰ ਦੇ ਵੀ ਦਿੰਦੀ ਆ ਤੇ ਤੇਰੇ ਗੁਰਪ੍ਰੀਤ ਨੇ ਕਿਹੜਾ ਇਸ ਗੱਲ ਲਈ ਮੰਨ ਜਾਣਾ। ਰੋਜੀ ਨੂੰ ਆਪਣੇ ਮਨ ਨਾਲ ਸਮਝੌਤਾ ਕਰਨਾ ਪੈਂਦਾ ਤੇ ਉਹ ਕਹਿ ਦਿੰਦੀ ਆ ਕਿ ਤੂੰ ਮੈਨੂੰ ਮੰਨੂ ਦੇ ਨਾਲ ਮਿਲਾਉਂਦੀ ਰਿਹਾ ਕਰੀ। ਇਸ ਕਰਕੇ ਰੋਜੀ ਦੀ ਭੈਣ ਰੱਜੋ ਮੰਨੂ ਨੂੰ ਮਿਲਾਉਣ ਲਈ ਲੈ ਕੇ ਆਉਂਦੀ ਆ ਤੇ ਰੋਜੀ ਦੀਆਂ ਦੋ ਹੋਰ ਧੀਆਂ ਵੀ ਹੋ ਜਾਂਦੀਆਂ ਨੇ ਤੇ ਗੁਰਪ੍ਰੀਤ ਉਦੋਂ ਕੁਝ ਵੀ ਨਹੀਂ ਕਰ ਸਕਦਾ, ਕਿਉਂਕਿ ਬੇਸ਼ੱਕ ਗੁਰਪ੍ਰੀਤ ਕਹਿੰਦਾ ਹੈ ਕਿ ਮੇਰੇ ਦੋ ਪੋਤੇ ਹੀ ਹੋਣਗੇ, ਪਰ ਧੀਆਂ ਜਦੋਂ ਜਿੰਨਾ ਚਿਰ ਕੋਈ ਰੱਬ ਨਾ ਮਾਰ ਸਕੇ ਤੇ ਓਨਾ ਚਿਰ ਕੋਈ ਵੀ ਨਹੀਂ ਮਾਰ ਸਕਦਾ। ਗੁਰਪ੍ਰੀਤ ਚਾਹ ਕੇ ਵੀ ਉਹਨਾਂ ਨੂੰ ਨਾ ਮਾਰ ਸਕਿਆ ਤੇ ਉਹ ਜਦ ਵੱਡੀਆਂ ਹੁੰਦੀਆਂ ਨੇ ਤੇ ਸਾਰੀਆਂ ਰਲ ਮਿਲ ਕੇ ਇਕੱਠੀਆਂ ਰਹਿੰਦੀਆਂ ਨੇ, ਪਰ ਮੰਨੂ ਵੱਖ ਹੁੰਦੀ ਆ ਤੇ ਮਿੰਦੋ ਆਪਣੇ ਚਾਚੇ ਦੇ ਘਰ ਰਹਿੰਦੀ ਆ। ਤੇ ਉਧਰ ਗੁਰਪ੍ਰੀਤ ਆਪਣੀ ਇੱਕ ਧੀ ਹੀ ਰੱਖਣੀ ਚਾਹੁੰਦਾ ਸੀ ਤੇ ਦੂਜੀ ਧੀ ਉਹ ਚਾਹੁੰਦਾ ਸੀ ਕਿਸੇ ਨੂੰ ਦੇ ਦੇਵਾਂ। ਇਸ ਬਾਰੇ ਜਦ ਬੁੱਟਰ ਨੂੰ ਪਤਾ ਲੱਗਦਾ ਏ ਤੇ ਉਹ ਆਪਣੀ ਝੋਲੀ ਵਿੱਚ ਪਵਾ ਲੈਂਦਾ ਏ। ਸੋ ਉਹ ਇਹ ਸਾਰੇ ਗਿਲਵੇ ਸ਼ਿਕਵੇ ਭੁੱਲ ਜਾਂਦਾ ਏ ਤੇ ਇਹ ਕਹਿੰਦਾ ਏ ਕਿ ਮੈਂ ਤਾਂ ਚਾਹੁੰਦਾ ਸੀ ਕਿ ਰੱਬ ਮੈਨੂੰ ਇੱਕ ਧੀ ਦੇ ਦੇਵੇ। ਬੇਸ਼ੱਕ ਗੁਰਪ੍ਰੀਤ ਨਾਲ ਉਸਦੀ ਬਿਲਕੁਲ ਵੀ ਨਹੀਂ ਬਣਦੀ ਤੇ ਆਪਸ ਵਿੱਚ ਇੱਕ ਦੂਜੇ ਨਾਲ ਉਹਨਾਂ ਦੀ ਬਹੁਤ ਵੱਡੀ ਦੁਸ਼ਮਣੀ ਆ, ਪਰ ਉਧਰ ਹੀ ਬੁੱਟਰ ਇਹ ਸੋਚਦਾ ਏ ਕਿ ਗੁਰਪ੍ਰੀਤ ਹੈ ਤਾਂ ਮੇਰੇ ਹੀ ਚਾਚੇ ਦਾ ਮੁੰਡਾ ਤੇ ਆਪਣਾ ਖੂਨ, ਇਸ ਕਰਕੇ ਉਹ ਇੱਕ ਧੀ ਨੂੰ ਆਪਣੀ ਝੋਲੀ ਵਿੱਚ ਪਵਾ ਹੀ ਲੈਂਦਾ ਏ। ਗੁਰਪ੍ਰੀਤ ਵੀ ਦੇ ਦਿੰਦਾ, ਉਹ ਸੋਚਦਾ ਏ ਕਿ ਚੱਲ ਇਹਦੇ ਵੀ ਕੁੜੀ ਹੋ ਜਾਏਗੀ ਤੇ ਗੱਲਾਂ ਕਰਨੋਂ ਹਟ ਜਾਏਗਾ। ਤੇ ਉਧਰ ਗੁਰਪ੍ਰੀਤ ਦੀ ਇੱਕੋ ਹੀ ਕੁੜੀ ਰਹਿ ਜਾਂਦੀ ਹੈ ਤੇ ਬਾਕੀ ਉਹ ਸਾਰਿਆਂ ਨੂੰ ਵੰਡ ਦਿੰਦਾ ਹੈ। ਸੋ ਜਦ ਸਾਰੀਆਂ ਧੀਆਂ ਵੱਡੀਆਂ ਹੁੰਦੀਆਂ ਨੇ ਤੇ ਇੱਕ ਦੂਜੇ ਨੂੰ ਦੇਖਦੀਆਂ ਨੇ, ਜਿਵੇਂ ਕਿ ਮੰਨੂ ਦੀ ਚਾਚੇ ਦੀ ਕੁੜੀ ਮਿੰਦੋ ਬਣ ਜਾਂਦੀ ਹੈ ਤੇ ਆਪਸ ਵਿੱਚ ਇਕੱਠੀਆਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਅਸੀਂ ਦੋਵੇਂ ਸਕੀਆਂ ਭੈਣਾਂ, ਪਰ ਉਹਨਾਂ ਦਾ ਪਿਆਰ ਸਕੀਆਂ ਭੈਣਾਂ ਤੋਂ ਵੀ ਕਿਤੇ ਵੱਧ ਹੁੰਦਾ ਹੈ। ਤੇ ਮੰਨੂ ਦਾ ਦਿਲ ਕਰਦਾ ਹੈ ਕਿ ਮੈਂ ਆਪਣੀਆਂ ਭੈਣਾਂ ਨੂੰ ਮਿਲਾਂ। ਸੋ ਉਹ ਆਪਣੀ ਮਾਸੀ ਨੂੰ ਹਮੇਸ਼ਾ ਕਹਿੰਦੀ ਰਹਿੰਦੀ ਹੈ ਕਿ ਮੈਨੂੰ ਮੇਰੀ ਆ ਭੈਣਾਂ ਦੇ ਨਾਲ ਮਿਲਾ ਦਿਓ ਤੇ ਮੈਂ ਆਪਣੀ ਮੰਮੀ ਨੂੰ ਵੀ ਮਿਲਣਾ ਹੈ। ਸੋ ਉੱਥੇ ਰੱਜੋ ਨੂੰ ਲੱਗਦਾ ਹੈ ਕਿ ਸ਼ਾਇਦ ਇਸਦਾ ਪਿਆਰ ਉਹਨਾਂ ਨਾਲ ਪੈ ਜਾਣਾ, ਪਰ ਉਸਨੇ ਸੋਚਿਆ ਹੈ ਕਿ ਜਿੰਨਾ ਮੈਂ ਪਿਆਰ ਕਰਦੀ ਹਾਂ, ਮੰਨੂ ਮੇਰੇ ਨਾਲ ਵੀ ਓਨਾ ਹੀ ਪਿਆਰ ਕਰਦੀ ਆ। ਤੇ ਇਹ ਗੱਲ ਬਿਲਕੁਲ ਸੱਚ ਵੀ ਹੁੰਦੀ ਹੈ, ਕਿਉਂਕਿ ਮੰਨੂ ਆਪਣੀ ਮਾਸੀ ਨਾਲ ਬਹੁਤ ਜ਼ਿਆਦਾ ਪਿਆਰ ਕਰਨ ਲੱਗ ਜਾਂਦੀ ਆ ਤੇ ਉਸਨੂੰ ਹੀ ਆਪਣੀ ਮਾਂ ਸਮਝਦੀ ਆ। ਤੇ ਮੰਨੂ ਵੀ ਨਹੀਂ ਚਾਹੁੰਦੀ ਕਿ ਮੈਂ ਆਪਣੀ ਮਾਸੀ ਰੱਜੋ ਨੂੰ ਕਦੇ ਵੀ ਛੱਡਾਂ, ਕਿਉਂਕਿ ਉਸਦੀ ਮਾਸੀ ਨੇ ਉਸਨੂੰ ਪੜ੍ਹਾਇਆ ਲਿਖਾਇਆ ਵੀ ਹੁੰਦਾ ਏ ਤੇ ਹਰ ਇੱਕ ਉਸਦੀ ਰੀਝ ਵੀ ਪੂਰੀ ਕੀਤੀ ਹੁੰਦੀ, ਜੋ ਕਿ ਉਸਦੇ ਪਿਤਾ ਜੀ ਨੇ ਕਦੇ ਵੀ ਨਹੀਂ ਕੀਤੀ ਸੀ। ਸੋ ਇਸ ਤਰੀਕੇ ਨਾਲ ਸਟੋਰੀ ਅੱਗੇ ਵਧੇਗੀ। ਸੋ ਦੇਖਦੇ ਹਾਂ ਅੱਗੇ ਵੀਡੀਓ ਵਿੱਚ ਕੀ ਹੁੰਦਾ। ਜੇਕਰ ਤੁਹਾਨੂੰ ਇਹ ਵੀਡੀਓ, ਇਹ ਸਟੋਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।